ਬਲਾਚੌਰ ਬਿਸਤ ਦੁਆਬ ਨਹਿਰ ਦੇ ਵਿੱਚ ਇੱਕ ਨੇਪਾਲੀ ਵਿਅਕਤੀ ਨੇ ਛਾਲ ਮਾਰ ਦਿੱਤੀ ਤੇ ਇਸ ਮੌਕੇ ਥਾਣਾ ਸਿਟੀ ਬਲਾਚੌਰ ਦੇ ਮੁੱਖ ਅਫਸਰ ਸਬ ਇੰਸਪੈਕਟਰ ਸਤਨਾਮ ਸਿੰਘ ਦਾ ਇਹ ਕਹਿਣਾ ਹੈ ਕਿ ਵਿਅਕਤੀ ਨੇਪਾਲ ਦਾ ਰਹਿਣ ਵਾਲਾ ਸੀ ਤੇ ਕੰਗਣਾ ਪੁਲ ਤੇ ਖੜੀਆਂ ਸਵਾਰੀਆਂ ਨੇ ਉਸ ਨੂੰ ਛਾਲ ਮਾਰਦੇ ਵੇਖ ਲਿਆ। ਉਹਨਾਂ ਨੇ ਵਿਅਕਤੀ ਦਾ ਮੋਟਰਸਾਈਕਲ ਕੰਗਣਾ ਪੁਲ ਤੋਂ ਬਰਾਮਦ ਕੀਤਾ ਹੈ ਤੇ ਉਹਨਾਂ ਕਿਹਾ ਕਿ ਗੋਤਾਖੋਰਾਂ ਨੂੰ ਬੁਲਾਇਆ ਗਿਆ, ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਹੁਣ ਅਗਲੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਵੇਖਦੇ ਹੀ ਵੇਖਦੇ ਇਸ ਸ਼ਖਸ ਦੇ ਵੱਲੋਂ ਛਾਲ ਮਾਰ ਦਿੱਤੀ ਜਾਂਦੀ ਹੈ। ਤਾਂ ਨਵਾਂ ਸ਼ਹਿਰ ਦੇ ਬਲਾਚੌਰ ਬਿਸਤ ਦੁਆਬ ਨਹਿਰ ਦੇ ਵਿੱਚ ਇੱਕ ਨੇਪਾਲੀ ਵਿਅਕਤੀ ਦੇ ਵੱਲੋਂ ਛਾਲ ਮਾਰੀ ਗਈ। ਤੇ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਅਗਲੀ ਕਾਰਵਾਈ ਕਰ ਰਹੀ ਹੈ।
ਹੁਣੇ ਪਤਾ ਲੱਗਿਆ ਸੀ ਕੋਈ ਨਹਿਰ 'ਚ ਕਿਸੇ ਨੇ ਛਾਲ ਮਾਰੀ ਹੈ, ਥੋੜੀ ਜਾਣਕਾਰੀ ਦਿਓ।
ਹਾਂ, ਸਾਨੂੰ ਵੀ ਇੱਕ ਹੁਣੇ ਉੱਥੋਂ ਕੰਗਣਾਪੁਰ ਤੋਂ ਕਿਸੇ ਬੰਦੇ ਨੇ ਇਨਫੋਰਮ ਕੀਤਾ ਸੀਗਾ ਤੇ ਮੌਕੇ ਤੇ ਪਹੁੰਚਿਆ ਮੈਂ ਤੇ ਮਾਨਯੋਗ ਡੀਐਸਪੀ ਸਾਹਿਬ ਵੀ ਹਾਜ਼ਰ ਆਏ ਆ ਤੇ ਮੌਕਾ ਦੇਖਿਆ ਗਿਆ ਤੇ ਜਿਹੜੇ ਬੰਦੇ ਆਲੇ ਦੁਆਲੇ ਸਵਾਰੀਆਂ ਉੱਥੇ ਖੜੀਆਂ ਸੀ ਚੜ੍ਹਨੇ ਨੂੰ, ਜਿਨ੍ਹਾਂ ਨੇ ਉਸ ਨ- ਨੌਜਵਾਨ ਨੂੰ ਨਹਿਰ 'ਚ ਛਾਲ ਮਾਰਦੇ ਦੇਖਿਆ ਤੇ ਜਿਹਨੂੰ ਜਿਹਦਾ ਚਿਹਰਾ ਕੋਈ ਦੱਸ ਰਿਹਾ ਸੀ ਕਿ ਨੇਪਾਲੀ ਟਾਈਪ ਬੰਦਾ ਹੈਗਾ ਤੇ ਪੈਂਤੀ ਤੋਂ ਚਾਲੀ ਸਾਲ ਉਹਦੀ ਨੀਅਰ ਅਬਾਊਟ ਉਮਰ ਦੱਸਦੇ ਸੀਗੇ। ਤੇ ਛਾਲ ਮਾਰਦਿਆਂ ਸਾਰੀ ਕੋਈ ਹੈਲਥੀ ਸੀਗਾ, weight ਸੀਗਾ ਜ਼ਿਆਦਾ ਉਹਦਾ, ਉਹ ਪਾਣੀ ਤੋਂ ਬਾਹਰ ਨਹੀਂ ਆਇਆ ਉਹ ਮੁੜ ਕੇ। ਪਾਣੀ 'ਚ ਹੀ ਆਲੇ ਦੁਆਲੇ ਜਿਹੜੇ ਖੜੇ ਲੋਕਾਂ ਨੇ ਕਾਫੀ ਦੂਰ ਤੱਕ ਪਿੱਛਾ ਕੀਤਾ ਤੇ ਅਸੀਂ ਜਾ ਕੇ ਵੀ ਕਾਫੀ ਆਲੇ ਦੁਆਲੇ ਲੋਕਾਂ ਦੀ ਮਦਦ ਨਾਲ ਹੈਲਪ ਲੈ ਕੇ ਜਿਹੜਾ ਅੱਗੇ ਸੈਫਨ ਤੱਕ, ਮਹਿਤਪੁਰ ਲੱਦਣੀ ਦੇ ਸੈਫਨ ਤੱਕ ਅਸੀਂ ਉਹਦੀ ਕਾਫੀ ਜਿੰਨੀ ਵੀ ਖੋਜ ਖੁਰਾਜ ਸਾਡਾ ਬਣਦਾ ਸੀ ਉਹ ਕੀਤਾ ਆ। ਤੇ ਇੱਕ ਦੋ ਬੰਦੇ ਜਿਹੜੇ ਲੋਕਲ ਹੈਗੇ ਆ, ਜਿਹੜੇ ਕਿ ਤਰ ਲੈਂਦੇ ਆ, ਤੇ ਉਹਨਾਂ ਨੂੰ ਉੱਥੇ ਛੱਡ ਕੇ ਆਇਆ ਮੈਂ ਤੇ ਜਿਹੜਾ ਕਿ ਉਹਦੀ ਸੈਫਨ ਤੱਕ ਭਾਲ ਕਰਦੇ ਆ, ਕਰ ਰਹੇ ਆ। ਜੇਕਰ ਉਹ ਕੋਈ ਉਹਦਾ ਸੰਕੇਤ ਮਿਲਦਾ ਤੇ ਉਹਦੀ ਬੋਡੀ ਨੂੰ ਫਿਰ ਕਬਜ਼ੇ 'ਚ ਲਿਆ ਜਾਊਗਾ।
ਕਿੰਨੇ ਕੁ ਵਜੇ ਦੀ ਸਮਥਿੰਗ ਘਟਨਾ ਹੈ ਜੀ ਇਹ?
ਇਹ ਅੱਧਾ ਕੁ ਘੰਟਾ ਪਹਿਲਾਂ, ਮਤਲਬ ਹੁਣ ਤੋਂ ਲਾ ਲਓ ਵੀ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਆ, ਜਦੋਂ ਇਨਫੋਰਮੇਸ਼ਨ ਇਸ ਤਰ੍ਹਾਂ ਤੋਂ ਉੱਥੇ ਪਹੁੰਚ ਗਏ ਸੀਗੇ।
ਅੱਛਾ, ਜਿਵੇਂ ਉੱਥੇ ਜਿਹੜੇ ਪੁਆਇੰਟ ਤੋਂ ਛਾਲ ਮਾਰੀ, ਕੋਈ ਉੱਥੇ ਕੋਈ ਉਹਦਾ ਕੋਈ ਸਮਾਨ ਵਗੈਰਾ ਕੋਈ?
ਹਾਂ, ਉਹਦਾ ਮੋਟਰਸਾਈਕਲ ਮਿਲਿਆ ਸਾਨੂੰ ਉੱਥੇ।
ਅੱਛਾ ਜੀ।
ਪਤਾ ਲੱਗਿਆ ਕਿਉਂ ਛਾਲ ਮਾਰੀ ਉਹਨੇ?
ਪੀਬੀ ਬੱਤੀ ਯੂ। ਹਾਂਜੀ।
ਪਤਾ ਲੱਗਿਆ ਕਿਉਂ ਛਾਲ ਮਾਰੀ ਹੈ?
ਨਹੀਂ, ਪਤਾ ਤਾਂ ਇਦਾਂ ਹਾਲੇ ਤੱਕ ਉੱਥੇ ਕੋਈ ਆਲੇ ਦੁਆਲੇ ਦੇ ਲੋਕਾਂ ਨੇ ਕੁਝ ਨਹੀਂ ਦੱਸਿਆ। ਸਵਾਰੀਆਂ ਖੜੀਆਂ ਸੀਗੀਆਂ ਉੱਥੇ ਤੇ ਨਾ ਹੀ ਉਹਨੂੰ ਕੋਈ ਜਾਣਦਾ ਹੈ ਕੋਈ। ਇੰਨਾ ਕੁ ਮਾੜਾ ਜਿਹਾ ਕਲੀਅਰ ਲੱਗਾ ਪਤਾ ਵੀ ਉਹ ਸਲੋਏ ਟਾਈਪ ਦਾ, ਸਲੋਏ ਏਰੀਏ ਦੇ ਵੱਲ ਦਾ ਰਹਿਣ ਵਾਲਾ ਹੈ। ਪਹਿਲਾਂ ਕਿਸੇ ਹਾਤੇ ਉੱਤੇ ਤੇ ਕਿਸੇ ਨੇ ਕੰਮ ਕਰਦੇ ਅਹ, ਮਤਲਬ ਉਹਨੂੰ ਫਿਰਦੇ ਤੁਰਦੇ ਦੇਖਿਆ ਸੀਗਾ।
ਮੋਟਰਸਾਈਕਲ ਕਿਹੜਾ ਮਿਲਿਆ ਜੀ ਉੱਥੋਂ ਜਿਹੜਾ ਤੁਹਾਨੂੰ?
ਮੋਟਰਸਾਈਕਲ ਉੱਥੋਂ ਆਪਣੇ ਸਪਲੈਂਡਰ ਹੈਗਾ, ਪੁਰਾਣਾ ਹੈ ਕਾਫੀ।
ਤੇ ਕੀ ਇਹ ਨੰਬਰ ਦੱਸ ਰਹੀ ਕੋਈ?
ਪੀਬੀ ਬੱਤੀ ਇਹ ਤੇ ਆਪਣੇ ਪੀਬੀ ਬੱਤੀ ਯੂ ਆਪਣੇ ਸਬ ਬੱਤੀ ਯੂ,
ਪੀ ਬੱਤੀ ਯੂ।
ਇਕੱਤੀ ਇਕੱਤੀ।
ਹਾਂ, ਪੀਬੀ ਇਕੱਤੀ ਯੂ।
ਸਰ, ਮੈਂ ਦਿਖਾਈ।